ਰਣਜੀਤ ਸਿੰਘ ਜੀ ਸ਼ੇਰੇ ਪੰਜਾਬ ਜੀ ਦੇ ਹਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਆਪਣੇ ਕਮਰ ਕੱਸੇ ਦੇ ਕੋਈ ਦੋ ਸ੍ਰੀ ਸਾਹਿਬਾਂ ਹਨ। ਮੁਲਤਾਨ ਦੇ ਰਾਜੇ ਨੇ ਸੱਤ ਵਾਰ ਜੰਗ ਦਾ ਲਲਕਾਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦਿੱਤਾ ਸੀ। ਹਰ ਵੇਲੇ ਮਾਫੀ ਮੰਗ ਕੇ ਉਹ ਇਹ ਸ੍ਰੀ ਸਾਹਿਬਾਂ ਵਾਪਸ ਪ੍ਰਾਪਤ ਕਰ ਲੈਂਦਾ ਸੀ, ਪਰ ਜਿਸ ਵੇਲੇ ਸੱਤਵੀਂ ਵਾਰ ਮੁਲਤਾਨ ਦੇ ਰਾਜੇ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜੰਗ ਦਾ ਲਲਕਾਰਾ ਦਿੱਤਾ, ਉਸ ਸਮੇਂ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਦਾ ਰਾਜ ਪਾਟ ਪ੍ਰਾਪਤ ਕੀਤਾ ਅਤੇ ਸੰਸਾਰ ਦਾ ਸਭ ਤੋਂ ਕੀਮਤੀ ਬੇਸ਼ੁਮਾਰ ਹੀਰਾ, ਜਿਸ ਨੂੰ ਕੋਹੀਨੂਰ ਹੀਰਾ ਕਿਹਾ ਜਾਂਦਾ ਸੀ, ਜਿਸ ਦਾ ਭੇਦ ਕਿਸੇ ਨੂੰ ਨਹੀਂ ਸੀ ਪਤਾ, ਉਹ ਮੁਲਤਾਨ ਦਾ ਰਾਜਾ ਹਰ ਵੇਲੇ ਆਪਣੇ ਸਿਰ ਦੇ ਉੱਪਰ ਮੁਕਟ ਦੇ ਅੰਦਰ ਸਜਾ ਕੇ ਰੱਖਦਾ ਸੀ। ਪਰ ਸੱਤਵੀਂ ਵਾਰ ਜਦੋਂ ਜੰਗ ਦਾ ਲਲਕਾਰਾ ਮੁਲਤਾਨ ਦੇ ਰਾਜੇ ਨੂੰ ਮੁਲਤਾਨ ਦੇ ਰਾਜੇ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤਾ, ਸੱਤਵੀਂ ਵਾਰ ਮੁਲਤਾਨ ਦੇ ਰਾਜੇ ਨੂੰ ਫਤਿਹ ਕਰਕੇ ਜਿੱਥੇ ਇਹ ਸ੍ਰੀ ਸਾਹਿਬਾਂ ਪ੍ਰਾਪਤ ਕੀਤੀਆਂ, ਉੱਥੇ ਸੰਸਾਰ ਦਾ ਸਭ ਤੋਂ ਬੇਸ਼ੁਮਾਰ ਕੀਮਤੀ ਹੀਰਾ ਕੋਹੀਨੂਰ ਹੀਰਾ ਵੀ ਪ੍ਰਾਪਤ ਕੀਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਅਤੇ ਜਿਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਸ ਪਾਵਨ ਪਵਿੱਤਰ ਸਤਯੁਗੀ ਤਪ ਅਸਥਾਨ ਦੀ ਕਾਰ ਸੇਵਾ ਵਾਸਤੇ ਉਸ ਸਮੇਂ ਦਾ ਤਿੰਨ ਲੱਖ ਰੁਪਈਆ ਆਪਣੇ ਖਜ਼ਾਨਚੀ ਸਿੰਘ ਭਾਈ ਚੰਦਾ ਸਿੰਘ ਜੀ ਨੂੰ ਦੇ ਕਰਕੇ ਆਪਣੇ ਕਮਰ ਕੱਸੇ ਦੇ ਇਹ ਦੋ ਸ੍ਰੀ ਸਾਹਿਬਾਂ ਭਾਈ ਚੰਦੂ ਸਿੰਘ ਜੀ ਨੂੰ ਦਿੱਤਾ, ਜੋ ਕਿ ਰੋਜ਼ਾਨਾ ਮਹਾਰਾਜ ਦੇ ਦੀਵਾਨ ਦੀ ਸਮਾਪਤੀ ਤੋਂ ਬਾਅਦ, ਰਹਿਰਾਸ ਤੋਂ ਉਪਰੰਤ, ਆਰਤੀ ਆਰਤੀ ਤੋਂ ਬਾਅਦ ਇਹ ਦੋ ਸ੍ਰੀ ਸਾਹਿਬਾਂ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਹਨ, ਇਸ ਦੇ ਦਰਸ਼ਨ ਕਰਨ ਨੂੰ ਸਾਨੂੰ ਪ੍ਰਾਪਤ ਹੁੰਦੇ ਹਨ। ਸੋ ਇਹ ਸ੍ਰੀ ਸਾਹਿਬਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਹਨ।
ਬੋਲੇ ਸੋ।